ਕੀ ਗੱਲ ਹੋ ਗਈ? ਹਾਂ, ਕਿਉਂ ਕਾਹਤੇ? ਨੀ ਮੈਂ ਮਰ ਜਾਂ, ਹਾਏ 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 ਹਾਏ, ਉਹ ਤਾਂ ਇੰਨੀ ਸਾਊ ਸੀ। ਨੀ ਭਾਈ ਸੱਚੀ ਗੱਲ ਆ, ਅਗਲਾ ਫਿਰ ਕਹਿ ਦਿੰਦਾ ਹੈ। ਹਾਂ, ਜੇ ਸੱਸ ਹਾਂ ਹਾਂ ਜੇ ਸੱਸਾਂ ਕਪੱਤੀਆਂ ਹੁੰਦੀਆਂ ਤਾਂ ਆਪਦੀਆਂ ਸੱਸਾਂ ਨੂੰ ਕਿਵੇਂ ਸਾਂਭਦੀਆਂ? ਹਾਂ, ਇਹੀ ਤਾਂ ਮੈਂ ਗੱਲ ਕਹਿਣੀ ਆ ਭੈਣੇ। ਹੁਣ ਤਾਂ ਨੂੰਹਾਂ ਬਿਜਲੀ ਦੀਆਂ ਤਾਰਾਂ ਨੇ, ਭਰੇ ਪਏ ਨੇ ਬਿਰਧ ਆਸ਼ਰਮ ਦੇ। ਸੱਚ ਪੁੱਛਦੇ ਉੱਥੇ ਵੀ ਜਗ੍ਹਾ ਨਹੀਂ ਹੈਗੀ, ਉੱਥੋਂ ਵੀ ਜਵਾਬ ਦੇ ਦੇ ਕੇ ਮੋੜੀ ਜਾਂਦੇ ਨੇ ਕਾਰਾਂ ਦੀਆਂ ਕਾਰਾਂ। ਹਾਂ, ਹੂੰ ਹੂੰ ਹੂੰ, ਬੜਾ ਮਾੜਾ ਕੰਮ ਹੋਇਆ। ਹਾਏ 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 ਹਾਏ, ਤੋਬਾ ਮੇਰੇ ਰਾਮ, ਤੋਬਾ ਮੇਰੇ ਰਾਮ। ਨਹੀਂ ਉਹ ਤਾਂ ਇੰਨਾ ਭਜਨ ਪਾਠ ਕਰਦੀ ਸੀ, ਹਾਏ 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 ਹਾਏ, ਗੁਰਦੁਆਰੇ ਦੋ ਟਾਈਮ ਜਾਂਦੀ ਸੀ, ਮੈਨੂੰ ਮਿਲਦੀ ਸੀ। ਨੀ ਮੈਂ ਮਰ ਜਾ, ਨੀ ਮੈਂ ਮਰ ਜਾ, ਨੀ ਮੈਂ ਮਰ ਜਾ, ਹਾਏ ਹਾਏ ਨੀ ਹਾਏ ਹਾਏ। ਉਹ ਤਾਂ ਆਪਣੀ ਨੂੰਹ ਨੂੰ ਬਾਹਲਾ ਹੀ ਸੁਣਾਉਂਦੀ ਹੁੰਦੀ ਸੀ। ਦੇਖ ਲੈ ਕੀ ਕਾਰਾ ਕਰਤਾ ਭੈਣੇ। ਅੱਛਾ ਮੁੰਡਾ, ਅੱਛਾ ਦੱਸ, ਮੁੰਡਾ ਵੀ ਨਾਲ ਹੀ ਰਲ ਗਿਆ। ਬੂ ਮੈਂ ਮਰ ਜਾ, ਕੀ ਟਿਕਾਣਾ ਰਹਿ ਗਿਆ ਫਿਰ ਆਪਣੇ ਵਰਗਿਆਂ ਦਾ ਵੀ ਭੈਣੇ, ਕੀ ਭਰੋਸਾ। ਹਾਂ ਨਾ ਭੈਣੇ, ਜਮਾਂ ਪੂੰਜੀ ਨਾ ਗਵਾਈ, ਇੱਥੇ ਨੀ ਕੋਈ ਲੜ ਫੜਾਉਂਦਾ ਫਿਰ।